ਆਪਾਂ ਨੂੰ ਸਿਰ ਦੇ ਵਾਲਾਂ ਤੋਂ ਹੀ ਪਤਾ ਲੱਗ ਜਾਂਦਾ ਹੈ ਆਪਣੇ ਸਰੀਰ 'ਚ ਕਾਸ ਦੀ ਘਾਟ ਹੈ, ਕਿਹੜੀ ਚੀਜ਼ ਦੀ ਘਾਟ ਹੈ, ਹਨਾ। ਲਓ ਸੁਣ ਲਓ, ਜੇ ਹੁਣ ਜ਼ਿਆਦੇ ਡੈਂਡਰਫ ਕਰ ਹੁੰਦੀ ਆ, ਹਨਾ, ਵਾਲਾਂ 'ਚ ਜ਼ਿਆਦੇ ਡੈਂਡਰਫ ਕਰ ਹੁੰਦੀ ਹੈ, ਤਾਂ ਆਪਣੇ ਸਰੀਰ ਦੇ ਅੰਦਰ, ਬਾਡੀ ਦੇ ਅੰਦਰ ਜ਼ਿੰਕ ਦੀ ਕਮੀ ਹੋ ਜਾਂਦੀ ਹੈ। ਜ਼ਿੰਕ ਦੀ ਕਮੀ ਆਪਾਂ ਪੂਰੀ ਕਿਵੇਂ ਕਰਨੀ ਹੈ? ਦੁੱਧ, ਦਹੀਂ, ਪਨੀਰ, ਦਾਲਾਂ, ਜਿਵੇਂ ਛੋਲਿਆਂ ਦੀ ਦਾਲ, ਇਹੋ ਜਿਹੀਆਂ ਦਾਲਾਂ ਖਾਇਆ ਕਰੋ, ਜ਼ਿੰਕ ਦੀ ਕਮੀ ਪੂਰੀ ਹੋ ਜੂਗੀ, ਠੀਕ ਹੈ। ਫੇਰ ਜੇ ਆਪਾਂ ਗੱਲ ਕਰੀਏ, ਜ਼ਿਆਦੇ ਪਤਲੇ ਵਾਲ ਹੋ ਜਾਂਦੇ ਆ ਲੇਡੀਜ਼ ਦੇ, ਜਾਂ ਕੋਈ ਭਰਾਵਾਂ ਨੇ ਕੇਸ ਰੱਖੇ ਆ, ਜਾਂ ਆਪਣੇ ਜ਼ਿਆਦੇ ਪਤਲੇ ਵਾਲ ਹੋ ਜਾਂਦੇ ਆ, ਹਨਾ, ਪਹਿਲਾਂ ਮੋਟੇ ਹੁੰਦੇ ਆ, ਉਦੂੰ ਬਾਅਦ ਮੋਟਾਈ ਘਟ ਜਾਂਦੀ ਹੈ, ਪਤਲੇ ਵਾਲ ਹੋ ਜਾਂਦਾ ਹੈ, ਆਇਰਨ ਦੀ ਕਮੀ ਹੋ ਜਾਂਦੀ ਹੈ ਸਰੀਰ 'ਚ, ਠੀਕ ਹੈ, ਲੋਹੇ ਦੀ ਕਮੀ ਹੋ ਜਾਂਦੀ ਹੈ ਸਰੀਰ 'ਚ, ਠੀਕ ਹੈ। ਇਹਨੂੰ ਆਪਾਂ ਪੂਰਾ ਕਿਵੇਂ ਕਰਨਾ ਹੈ? ਸਭ ਨੂੰ ਪਤਾ ਹੈ, ਸਭ ਤੋਂ ਵੱਧ ਆਇਰਨ ਪਾਲਕ 'ਚ ਹੈ, ਹਨਾ। ਫੇਰ ਕੱਦੂ ਦੇ ਬੀਜ, ਦਾਲ ਖਾਇਆ ਕਰੋ, ਆਇਰਨ ਦੀ ਕਮੀ ਹੈ ਪੂਰੀ ਹੋ ਜੂ, ਵਾਲ ਮੋਟੇ ਹੋ ਜਾਣਗੇ। ਫੇਰ ਸਫੇਦ ਵਾਲ, ਜਿਨ੍ਹਾਂ ਦੇ ਚਿੱਟੇ ਵਾਲ ਧੌਲੇ ਆਉਣ ਲੱਗ ਜਾਂਦੇ ਆ ਉਮਰ ਤੋਂ ਪਹਿਲਾਂ ਹੀ, ਹਨਾ, ਤਾਂ ਉਹ ਆਪਾਂ ਨੂੰ ਪਤਾ ਲੱਗਦਾ ਵੀ ਆਪਣੇ ਅੰਦਰ ਵਿਟਾਮਿਨ B12 ਦੀ ਕਮੀ ਹੋ ਗਈ ਤੇ ਵਿਟਾਮਿਨ D ਦੀ ਕਮੀ ਹੋ ਗਈ, ਜਿਹੜੀ ਆਪਾਂ ਨੂੰ ਜਿਹੜਾ ਧੁੱਪ ਤੋਂ ਮਿਲਦਾ ਹੈ, ਹਨਾ। ਵਿਟਾਮਿਨ B12 ਦੀ ਆਪਣੇ 'ਚ ਕਮੀ ਹੋ ਗਈ ਤੇ ਇਹ ਆਪਾਂ ਪੂਰਾ ਕਿੱਥੋਂ ਕਰਨਾ ਹੈ? ਆਪਾਂ ਅੰਗੂਰ, ਕੀਵੀ, ਅਮਰੂਦ, ਖੰਜੂਰ ਖਾ ਸਕਦੇ ਹਾਂ, ਠੀਕ ਹੈ। ਅਮਰੂਦ, ਕੀਵੀ, ਅੰਗੂਰ, ਖੰਜੂਰ ਖਾ ਕੇ ਵਿਟਾਮਿਨ B12, vitamin D ਲੈ ਸਕਦੇ ਹਾਂ, ਠੀਕ ਹੈ। ਜਿਹੜੇ ਆਪਣੇ ਵਾਲ ਚਿੱਟੇ ਹਾਲੇ ਆਉਣ ਹੀ ਲੱਗੇ ਆ ਧੌਲੇ, ਜਦੋਂ ਵਿਟਾਮਿਨ B12 ਪੂਰਾ ਹੋ ਗਿਆ, ਉਹ ਹਟ ਜਾਣਗੇ, ਠੀਕ ਹੈ। ਫੇਰ ਵਾਲ ਟੁੱਟਣੇ, ਠੀਕ ਹੈ, ਇੱਕ ਵਾਲ ਝੜਨੇ ਹੁੰਦਾ ਹੈ, ਇੱਕ ਟੁੱਟਣੇ, ਵਿਚਾਲੋਂ ਟੁੱਟ ਜਾਣਾ, ਹਨਾ। ਜਦੋਂ ਵਿਚਾਲੋਂ ਵਾਲ ਟੁੱਟਣ ਲੱਗ ਗਏ, ਤੁਹਾਡੇ 'ਚ ਪ੍ਰੋਟੀਨ ਓਮੇਗਾ 3 ਦੀ ਕਮੀ ਆ ਜੂਗੀ, ਠੀਕ ਹੈ। ਵਾਲ ਜਦੋਂ ਟੁੱਟਣ ਲੱਗ ਗਏ, ਉਹ ਆਪਾਂ ਪੂਰੀ ਕਿੱਥੋਂ ਕਰ ਸਕਦੇ ਹਾਂ? ਆਂਡੇ, ਬਦਾਮ, ਦਾਲ, ਦੁੱਧ, ਦਹੀਂ। ਆਂਡੇ, ਬਦਾਮ, ਦਾਲ, ਦੁੱਧ, ਦਹੀਂ, ਠੀਕ ਹੈ, ਪ੍ਰੋਟੀਨ ਓਮੇਗਾ 3, ਠੀਕ ਹੈ, ਇਸ ਨਾਲ ਆਪਾਂ ਆਪਣੇ ਪੂਰੇ ਕਰ ਸਕਦੇ ਹਾਂ। ਫੇਰ ਜਦੋਂ ਵਾਲ ਝੜਨ ਲੱਗ ਜਾਂਦੇ ਆ, ਗੰਜਾਪਣ ਆਉਣ ਲੱਗ ਜਾਂਦਾ, ਹਨਾ, ਤਾਂ ਉਦੋਂ ਜ਼ਿਆਦਾ ਕੋਲੇਸਟ੍ਰੋਲ ਬਣਨ ਲੱਗ ਜਾਂਦਾ ਆਪਣਾ, ਠੀਕ ਹੈ। ਜ਼ਿਆਦਾ ਕੋਲੇਸਟ੍ਰੋਲ, ਖੂਨ ਜੰਮਣ ਲੱਗ ਜਾਂਦਾ ਹੈ, ਠੀਕ ਹੈ। ਉਦੋਂ ਸਮਝ ਲਓ ਵੀ ਤੁਹਾਡੇ 'ਚ ਕੋਲੇਸਟ੍ਰੋਲ ਹਾਈ ਹੋਣ ਲੱਗ ਗਿਆ, ਠੀਕ ਹੈ। ਵਾਲਾਂ ਤੋਂ ਹੀ ਸਾਰੇ ਬਾਡੀ ਦੀਆਂ ਕਮੀਆਂ, ਬਾਡੀ ਦੇ ਰੋਗ ਪਤਾ ਲੱਗ ਜਾਂਦੇ ਆ। ਜੇ ਜ਼ਿਆਦੇ ਡੈਂਡਰਫ ਹੈ, ਠੀਕ ਹੈ, ਜ਼ਿਆਦੇ ਕਰ ਹੁੰਦੀ ਹੈ, ਜ਼ਿੰਕ ਦੀ ਕਮੀ ਹੈ, ਠੀਕ ਹੈ। ਜ਼ਿੰਕ ਦੀ ਕਮੀ ਆਪਾਂ ਪੂਰੀ ਕਿੱਥੋਂ ਕਰਾਂਗੇ? ਦੁੱਧ, ਦਹੀਂ, ਪਨੀਰ, ਦਾਲਾਂ ਤੋਂ। ਜੇ ਪਤਲੇ ਵਾਲ ਹੋਣ ਲੱਗ ਗਏ ਪਹਿਲਾਂ ਨਾਲੋਂ, ਆਇਰਨ ਦੀ ਕਮੀ ਹੋ ਗਈ ਤੁਹਾਡੇ 'ਚ। ਜੇ ਸਫੇਦ ਵਾਲ ਚਿੱਟੇ ਧੌਲੇ ਆਉਣ ਲੱਗ ਗਏ, B12, vitamin 12 ਤੇ ਵਿਟਾਮਿਨ ਡੀ ਦੀ ਕਮੀ ਹੋ ਗਈ। ਜੇ ਜਲਦੀ ਵਾਲ ਟੁੱਟਣ ਲੱਗ ਗਏ, ਵਿਚਾਲੋਂ ਟੁੱਟਣ ਲੱਗ ਗਏ, ਪ੍ਰੋਟੀਨ ਓਮੇਗਾ 3 ਦੀ ਕਮੀ ਹੋ ਗਈ। ਜੇ ਵਾਲ ਝੜਨ ਲੱਗ ਗਏ ਤਾਂ ਤੁਹਾਡੇ 'ਚ ਕੋਲੇਸਟ੍ਰੋਲ ਜ਼ਿਆਦਾ ਬਣਨ ਲੱਗ ਗਿਆ, ਠੀਕ ਹੈ। ਵਾਲਾਂ ਤੋਂ ਹੀ ਆਪਾਂ ਆਪਣੇ ਸਰੀਰ ਦੇ ਰੋਗਾਂ ਦਾ ਪਤਾ ਕਰ ਸਕਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਕਿੱਥੋਂ ਇਹ ਆਪਾਂ ਜਿਹੜੇ ਰੋਗਾਂ ਦੀ ਕਮੀ ਆਪਣੇ 'ਚ ਕਮੀ ਆਈ ਹੈ, ਉਹ ਪੂਰੀ ਕਰ ਸਕਦੇ ਹਾਂ, ਇਹ ਵੀ ਦੱਸਤਾ, ਠੀਕ ਹੈ। ਜਿਨ੍ਹਾਂ ਭੈਣ ਭਰਾਵਾਂ ਨੂੰ ਵਾਲਾਂ 'ਚੋਂ ਇਹ ਕੋਈ ਵੀ ਸਮੱਸਿਆ ਲੱਗਦੀ ਹੈ, ਨਾਲ ਦੀ ਨਾਲ ਆਪਾਂ ਇਹਦਾ ਘਰੇਲੂ ਘਰ ਦੇ ਨੁਸਖੇ ਦੱਸਤੇ, ਉਹ ਵਰਤਿਓ ਤਾਂ 101% ਰਿਜ਼ਲਟ ਮਿਲੂਗਾ। ਵਾਲਾਂ ਵਾਸਤੇ ਤੁਹਾਨੂੰ ਜਾਣਕਾਰੀ ਦੇਣੀ ਸੀ, ਅੱਜ ਦੱਸਤੀ। ਓਕੇ ਜੀ।